ਇਹ ਨਰੋਲ ਲੁਧਿਆਣੇ ਦੇ ਆਪਣੇ ਇਲਾਕਾ ਨਿਵਾਸੀ ਨੇ ਤੇ ਉਸ ਤੋਂ ਵੱਡਾ ਮਾਣ ਇਹ ਆ ਕਿ ਆਪਣੇ ਜੁਝਾਰੂ ਯੋਧੇ ਆ, ਜਿਨ੍ਹਾਂ ਨੇ ਇੱਕ ਇੱਕ ਦੇ ਦਸ ਦਸ ਜਣੇ ਨਾਲ ਜੋੜੇ ਆ, ਇੱਕ ਪਿੰਡ ਦੇ ਦੋ, ਪਿੰਡ ਦੋ ਨੇ ਦਸ ਜੋੜੇ ਆ। ਸਭ ਤੋਂ ਪਹਿਲਾਂ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਇੱਕ ਲੁਧਿਆਣੇ ਨੇ ਪੂਰਾ ਸੁਨੇਹਾ ਤੇ ਮੈਸੇਜ ਦਿੱਤਾ ਤਕੜਾ ਸਾਰਿਆਂ ਨੂੰ ਕਿ ਅੱਜ ਲੁਧਿਆਣੇ ਦੇ ਉਹ ਲੋਕ ਜਿਹੜੇ ਕਿ ਕਦੇ ਮੰਨੇ ਜਾਂਦੇ ਸੀਗੇ, ਜਦੋਂ ਸੰਗਰੂਰ ਬਠਿੰਡੇ ਵੱਲ ਨੂੰ ਦੇਖਦੇ, ਬਰਨਾਲੇ ਏਰੀਏ ਨੂੰ ਦੇਖਦੇ, ਤਾਂ ਸਾਨੂੰ ਮਹਿਸੂਸ ਹੁੰਦਾ ਸੀ ਕਿ ਸਾਡਾ ਲੁਧਿਆਣਾ ਸਾਡੇ ਕਿਸਾਨੀ ਸੰਘਰਸ਼ ਦੇ ਵਿੱਚ ਮਗਰ ਨਹੀਂ ਕਹਿ ਸਕਦਾ, ਪਰ ਸੰਗਠਿਤ ਤੌਰ ਤੇ ਮਗਰ ਸੀਗਾ। ਲੁਧਿਆਣੇ ਦੇ ਲੋਕਾਂ ਨੇ, ਸਾਡੇ ਪਿੰਡਾਂ ਦੇ ਲੋਕਾਂ ਨੇ ਉਹ ਦਿੱਲੀ ਦੇ ਚੱਲਦੇ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ, ਹਿੱਕ ਡਾਹ ਕੇ ਖੜ੍ਹੇ ਆ, ਹਰ ਪੱਖੋਂ ਯੋਗਦਾਨ ਦਿੱਤਾ। ਪਰ ਅਫਸੋਸ ਕਿ ਅਸੀਂ ਜਥੇਬੰਦਕ ਨਹੀਂ ਸੀਗੇ। ਬਠਿੰਡਾ, ਬਰਨਾਲਾ, ਇਕੱਲੀ ਬੈਲਟ ਸਾਰੀ ਜਥੇਬੰਦਕ ਢਾਂਚੇ ਦੇ ਵਿੱਚ ਇਕੱਤਰ ਹੋਈ ਸੀ, ਆਪਾਂ ਆਪ ਹੁਹਾਰੇ ਗਏ। ਉਸ ਤੋਂ ਬਾਅਦ ਜਦੋਂ ਦੇਖਣਾ ਕਿ ਇਹ ਉਹ ਲੋਕ ਲੜ ਰਹੇ ਆ ਸਾਡੇ ਕਿਸਾਨੀ ਮੰਗਾਂ ਦੇ ਲਈ, ਮਜ਼ਦੂਰਾਂ ਦੇ ਲਈ, ਜਿਨ੍ਹਾਂ ਦੀ ਉਮਰ ਤੁਹਾਡੇ ਸਾਹਮਣੇ ਆ। ਇਹ ਉਹ ਲੋਕ ਨੇ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਲੋਕਾਂ ਦੇ ਹੱਕਾਂ ਦੇ ਲਈ ਲੜੇ ਆ, ਆਪਣੇ ਕਿਸਾਨੀ ਸੰਘਰਸ਼ਾਂ ਦੇ ਵਿੱਚ ਜ਼ਿੰਦਗੀ ਕੱਢਤੀ। ਪਰ ਸਾਡੇ ਲਈ, ਪੰਜਾਬ ਦੇ ਲਈ ਇੱਕ ਵੱਡਾ, ਸਭ ਤੋਂ ਵੱਡਾ ਚੈਲੰਜ ਕੀ ਸੀਗਾ ਤੇ ਹੁਣ ਵੀ ਹੈਗਾ ਕਿ ਸਾਡਾ ਫਰਜ਼ ਨਹੀਂ ਬਣਦਾ? ਅੱਜ ਸਾਡੇ ਕੋਲ ਇਹ ਸੰਘਰਸ਼ੀ ਯੋਧੇ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਕੋਲ ਜ਼ਿੰਦਗੀ ਦਾ ਸੰਘਰਸ਼ ਲੜਨ ਦਾ ਤਜਰਬਾ। ਜੇਕਰ ਨਵੀਂ ਪਨੀਰੀ ਨੇ ਇਹਨਾਂ ਤੋਂ ਤਜਰਬਾ ਨਾ ਲਿਆ, ਜੇਕਰ ਯੂਥ ਨਾ ਜੁੜਿਆ, ਤਾਂ ਉਹ ਸੈਂਟਰ ਦੀਆਂ ਹਕੂਮਤਾਂ ਦੇ ਕਾਰਪੋਰੇਟ ਘਰਾਣੇ ਇਹ ਸੋਚਦੇ ਆ ਕਿ ਆਹ ਪੀੜ੍ਹੀ ਲੜਨ ਵਾਲੀ ਬੈਠੀ ਆ, ਆਹ ਪੀੜ੍ਹੀ ਨੂੰ ਕੋਈ ਲੜਨ ਦਾ ਤਜਰਬਾ ਨਹੀਂ ਹੈ। ਉਹ ਸੋਚਦੇ ਆ ਕਿ ਪੰਜ ਸਾਲ, ਸੱਤ ਸਾਲ, ਦਸ ਸਾਲ ਤੁਸੀਂ ਕਿੰਨਾ ਕਿੰਨਾ ਆਗੂਆਂ ਦੀ ਅਗਵਾਈ ਦੇ ਵਿੱਚ ਰਹੋਗੇ। ਉਸ ਤੋਂ ਬਾਅਦ ਉਹ ਇਹ ਸੋਚਦੇ ਆ ਕਿ ਪੰਜਾਬ ਦੇ ਜਿਹੜੇ ਯੂਥ ਵਾਲੇ ਆਗੂ ਬੈਠੇ ਆ, ਸਾਡੇ ਨੌਜਵਾਨ ਬੈਠੇ ਆ, ਉਹਨਾਂ ਨੂੰ ਸੰਘਰਸ਼ਾਂ ਦੇ ਨਾਲ ਕੋਈ ਮੋਹ ਨਹੀਂ ਹੈਗਾ। ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੋ ਇਹਨਾਂ ਕੋਲ ਤਜਰਬਾ ਜ਼ਿੰਦਗੀ ਦਾ, ਆਪਾਂ ਝੋਲੀ ਅੱਡ ਕੇ ਆਪਣੀ ਝੋਲੀ 'ਚ ਪਵਾ ਲਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਦੀ ਅਗਵਾਈ ਲੈ ਕੇ ਪੰਜਾਬ ਦੇ ਹੱਕਾਂ ਦੇ ਲਈ ਲੜੀਏ। ਦੂਜੀ ਗੱਲ ਇੱਕ ਗੱਲ ਯਾਦ ਰੱਖਿਓ, ਇਤਿਹਾਸ ਪੜ੍ਹੋਗੇ, ਸੰਤਾਲੀ ਤੋਂ ਬਾਅਦ, ਮੈਂ ਤੋਂ ਪਹਿਲਾਂ ਗੱਲ ਕਰਦਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਜਦੋਂ ਸਾਡਾ ਪੰਜਾਬ ਦਾ ਬੱਬਰ ਸ਼ੇਰ ਆਖਰੀ ਸਾਹ ਲੈ ਕੇ ਸਾਡੇ ਪੰਜਾਬ ਦੇ, ਸਾਡੀ ਸਿੱਖ ਕੌਮ ਦਾ ਭਵਿੱਖ ਦੇਖ ਕੇ ਸਦਾ ਦੀ ਨੀਂਦ ਸੌਂ ਗਿਆ। ਉਸ ਤੋਂ ਬਾਅਦ ਅਸੀਂ ਪੰਜਾਬੀ ਲੋਕ ਉਸ ਸਮੇਂ ਤੋਂ ਸੁੱਤੇ ਰਹੇ ਕਦੋਂ ਤੱਕ? ਦਿੱਲੀ ਅੰਦੋਲਨ ਤੱਕ ਸੁੱਤੇ ਰਹੇ ਆਪਾਂ। ਸੰਤਾਲੀ ਦਾ ਆਪਾਂ ਉਹ ਆਪਣੇ ਹੱਡਾਂ ਤੇ ਹੰਢਾਇਆ ਦਰਦ, ਉਸ ਤੋਂ ਬਾਅਦ ਵੀ ਦੌਰ ਚੱਲੇ। ਇੱਕ ਦੌਰ ਆਇਆ ਜਦੋਂ ਸਾਡੇ ਸੁੱਤੇ ਪੰਜਾਬ ਦੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ ਦਿੱਲੀ ਅੰਦੋਲਨ ਦਾ ਸਮਾਂ ਚੱਲਿਆ। ਉਹ ਦਿੱਲੀ ਅੰਦੋਲਨ ਨੇ ਸਾਡੇ ਸੁੱਤੇ ਹੋਏ ਪੰਜਾਬੀ ਲੋਕਾਂ ਨੂੰ ਜਗਾਇਆ। ਕਿਵੇਂ ਜਗਾਇਆ? ਜਿਵੇਂ ਇੱਕ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਦਾ ਮੁਖੀ ਉੱਠਦਾ ਸਵੇਰੇ, ਸਵੇਰ ਵੇਲੇ ਮੁਖੀ ਉੱਠਦਾ, ਜਿਹੜਾ ਪਰਿਵਾਰ ਦਾ ਹੁੰਦਾ, ਬਾਕੀ ਪਰਿਵਾਰ ਸੁੱਤਾ ਪਿਆ ਹੁੰਦਾ। ਉਹਦਾ ਕੰਮ ਹੁੰਦਾ ਕਿ ਖੁਦ ਉੱਠਦਾ, ਕਿਉਂਕਿ ਜ਼ਿੰਮੇਵਾਰੀ ਹੁੰਦੀ ਆ। ਉਸ ਤੋਂ ਬਾਅਦ ਆਪਾਂ ਪਏ ਹੁੰਦੇ ਸੁੱਤੇ, ਜਾਂ ਪਿਓ ਉੱਠਦਾ ਜਾਂ ਮਾਂ ਉੱਠਦੀ ਆ। ਉਹ ਉੱਠ ਕੇ ਉਹਦਾ ਫਰਜ਼ ਹੈ ਕਿ ਸੁੱਤੇ ਪਏ ਸਾਡੇ ਪਰਿਵਾਰ ਦੇ ਬਾਕੀ ਜੀਆਂ ਨੂੰ ਜਗਾਉਂਦੇ ਆ ਉਹ। ਇਸੇ ਤਰ੍ਹਾਂ ਆਹ ਜਿਹੜੇ ਜਥੇਬੰਦੀ ਦੇ ਜਾਗੇ ਹੋਏ ਆਗੂ ਬੈਠੇ ਆ, ਇਹ ਸਾਨੂੰ ਜਗਾਉਂਦੇ ਨੇ ਕਿ ਉੱਠੋ ਪੰਜਾਬੀਓ, ਤਕੜੇ ਹੋ ਜਾਓ, ਇਕੱਠੇ ਹੋ ਜਾਓ, ਬਹੁਤ ਵੱਡੇ ਸੰਘਰਸ਼ ਆਪਣੇ ਲੜਨ ਵਾਲੇ ਪਏ ਆ। ਸਭ ਤੋਂ ਪਹਿਲਾਂ ਸੰਗਠਨ ਦੇ ਵਿੱਚ ਆਵੋ, ਇਕੱਠੇ ਹੋਵੋ। ਜਦੋਂ ਤੁਸੀਂ ਇਕੱਠੇ ਹੋਗੇ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕਿ ਆਪਣੇ ਹੱਕਾਂ ਤੇ ਕੋਈ ਡਾਕਾ ਮਾਰ ਲਵੇ। ਇੰਨਾ ਕਹਿਣਾ ਮੈਂ ਖਿਮਾ ਦਾ ਜਾਚਕ ਹਾਂ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।